ਖਬਰ Fazilka ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਫੌਜੀ ਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਫੌਜ ਦਾ ਜਵਾਨ ਜਿਹੜਾ ਉਹ ਤੀਹ ਜੂਨ ਨੂੰ ਸੇਵਾ ਮੁਕਤ ਹੋਣਾ ਸੀ, ਪਰ ਸੇਵਾ ਮੁਕਤ ਹੋਣ ਤੋਂ ਪਹਿਲਾਂ ਉਹ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਵਾਸਤੇ ਅਲਵਿਦਾ ਕਹਿ ਗਿਆ। ਆਪਣੇ ਭਰਾ ਨੂੰ ਜਸ਼ਨਾਂ ਦੀਆਂ ਤਿਆਰੀਆਂ ਕਰਨ ਦੇ ਵਾਸਤੇ ਫੋਨ ਕਰਦਾ ਹੈ ਅਤੇ ਆਪ ਫੌਜ ਦੇ ਵਿੱਚੋਂ ਘਰ ਦੀ ਵਾਪਸੀ ਕਰਦਾ ਹੈ। ਪਿੱਛੇ ਪਰਿਵਾਰ ਜਿਹੜਾ ਹੈ ਉਹ ਸਾਰਾ ਜਸ਼ਨ ਦੀਆਂ ਤਿਆਰੀਆਂ ਕਰ ਰਿਹਾ ਸੀ। ਜਦੋਂ ਉਸ ਦੀ ਮੌਤ ਦੀ ਦੁਖਦਾਈ ਖਬਰ ਘਰ ਪਹੁੰਚਦੀ ਹੈ ਤਾਂ ਖੁਸ਼ੀਆਂ ਜਿਹੜੀਆਂ ਨੇ ਮਾਤਮ ਦੇ ਵਿੱਚ ਫੈਲ ਜਾਂਦੀਆਂ ਨੇ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਦੇ ਭਰਾ ਬਚਿੱਤਰ ਸਿੰਘ ਨੇ ਦੱਸਿਆ ਕਿ ਪੱਚੀ ਸਾਲ ਫੌਜ ਦੇ ਵਿੱਚ ਉਸਨੇ ਸੇਵਾ ਕੀਤੀ। ਉਸ ਦਾ ਭਰਾ ਜਿਸ ਦਾ ਨਾਮ ਸਤਨਾਮ ਸਿੰਘ ਸੀ, ਤੀਹ ਜੂਨ ਨੂੰ ਉਸਨੇ ਸੇਵਾ ਮੁਕਤ ਹੋਣਾ ਸੀ ਅਤੇ ਘਰ ਵਾਪਸ ਆ ਰਿਹਾ ਸੀ। ਫੋਨ ਦੇ ਉੱਤੇ ਇਸ ਬਾਰੇ ਜ਼ਿਕਰ ਹੋਇਆ ਕਿ ਉਹ ਰਿਟਾਇਰ ਹੋ ਰਿਹਾ ਹੈ ਅਤੇ ਜਸ਼ਨਾਂ ਦੀਆਂ ਤਿਆਰੀਆਂ ਕੀਤੀਆਂ ਜਾਣ ਤੇ ਮੈਂ ਵਾਪਸ ਆ ਰਿਹਾ, ਪਰ ਵਾਪਸ ਨਾ ਪਹੁੰਚ ਸਕਿਆ। ਜਦੋਂ ਪੂਰਾ ਪਰਿਵਾਰ, ਰਿਸ਼ਤੇਦਾਰ ਤੇ ਦੋਸਤ ਉਸ ਦੀ ਉਡੀਕ ਕਰ ਰਹੇ ਸੀ ਤਾਂ ਇੱਕ ਬੁਰੀ ਖਬਰ ਘਰ ਪਹੁੰਚਦੀ ਹੈ, ਸਤਨਾਮ ਸਿੰਘ ਦੀ ਮੌਤ ਹੋ ਗਈ ਅਤੇ ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋਈ ਹੈ। ਸਤਨਾਮ ਸਿੰਘ ਦੱਸ ਦਿੰਦੇ ਆ ਕਿ Fazilka ਦੇ ਪਿੰਡ ਕੋੜੀਆਂ ਵਾਲਾ ਦਾ ਰਹਿਣ ਵਾਲਾ ਸੀ। ਪੰਦਰਾਂ ਅਗਸਤ ਦੋ ਹਜ਼ਾਰ ਇੱਕ ਨੂੰ ਅਸਾਮ ਰਾਈਫਲਜ਼ ਫਸਟ ਦੇ ਵਿੱਚ ਸ਼ਾਮਲ ਹੋਏ। ਸਤਨਾਮ ਸਿੰਘ ਇੱਕ ਚੰਗੇ ਸਿਪਾਹੀ ਹੋਣ ਦੇ ਨਾਲ ਨਾਲ ਇੱਕ ਵਧੀਆ ਖਿਡਾਰੀ ਵੀ ਸੀ। ਉਸ ਨੇ ਦੋ ਹਜ਼ਾਰ ਚਾਰ ਦੇ ਵਿੱਚ ਫੌਜ ਦੇ ਵਿੱਚ ਕ੍ਰਾਸ ਕੰਟਰੀ ਦੌੜਾਂ ਦੇ ਵਿੱਚ ਹਿੱਸਾ ਵੀ ਲਿੱਤਾ ਅਤੇ ਬਾਅਦ ਦੇ ਵਿੱਚ ਮੁੱਕੇਬਾਜ਼ੀ ਵੀ ਸ਼ੁਰੂ ਕੀਤੀ। ਸਤਨਾਮ ਸਿੰਘ ਮੁੱਕੇਬਾਜ਼ੀ ਦੇ ਵਿੱਚ ਸੁਪਰ ਹੈਵੀਵੇਟ ਪੱਧਰ ਦੇ ਉੱਤੇ ਇੰਟਰ ਬ੍ਰਿਗੇਡ ਮੁਕਾਬਲੇ ਦੇ ਵਿੱਚ ਜੇਤੂ ਵੀ ਰਿਹਾ ਸੀ। ਸਤਨਾਮ ਸਿੰਘ ਆਪਣੀ ਸੇਵਾ ਮੁਕਤੀ ਤੋਂ ਬਹੁਤ ਖੁਸ਼ ਸੀ ਅਤੇ ਵਿਦੇਸ਼ ਰਹਿੰਦੇ ਹੋਏ ਉਸਨੇ ਆਪਣੇ ਭਰਾ ਨੂੰ ਕਿਹਾ ਕਿ ਉਹ ਆਪਣਾ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖੇ, ਜਿਸ ਦੇ ਵਿੱਚ ਉਸਦੇ ਬਜ਼ੁਰਗ ਮਾਤਾ-ਪਿਤਾ ਵੀ ਸ਼ਾਮਲ ਸੀ। ਉਸ ਨੂੰ ਚਿੰਤਾ ਨਹੀਂ ਕਰਨੀ ਚਾਹੀਦੀ ਕਿਉਂਕਿ ਉਹ ਹੁਣ ਸੇਵਾ ਮੁਕਤ ਹੋ ਰਿਹਾ ਹੈ ਅਤੇ ਪਰਿਵਾਰ ਦੇ ਵਿੱਚ ਵਾਪਸ ਆ ਰਿਹਾ। ਅਜਿਹੀਆਂ ਗੱਲਾਂ ਫੋਨ ਤੇ ਹੋਈਆਂ, ਪਰ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਖੁਸ਼ੀਆਂ ਜਿਹੜੀਆਂ ਨੇ ਸ਼ੋਕ ਦੇ ਵਿੱਚ ਬਦਲ ਗਈਆਂ।
ਤੁਹਾਡੇ ਤੋਂ ਵੱਡੇ ਸੀ।
ਹਾਂਜੀ, ਮੇਰੇ ਤੋਂ ਵੱਡੇ।
ਤੁਹਾਨੂੰ ਫਿਰ ਇਹ ਕ- ਕਦੋਂ ਇਤਲਾਹ ਮਿਲੀ ਵੀ ਉਹਨਾਂ ਦੇ ਇਦਾਂ ਕਰਕੇ? ਪਹਿਲਾਂ ਤਾਂ ਤੁਸੀਂ ਪਰਿਵਾਰ ਵੱਲੋਂ ਤਿਆਰੀ ਕਰਦੇ ਹੋਗੇ ਉਹਨਾਂ ਦੇ ਆਉਣ ਦੀ ਇੱਥੇ।
ਹਾਂਜੀ ਹਾਂਜੀ, ਪਹਿਲਾਂ ਗੱਲਬਾਤ ਹੋਈ, ਕਹਿੰਦਾ ਸੀ ਸਾਰਿਆਂ ਨੂੰ ਮੈਂ ਇੱਕ ਤਰੀਕ ਨੂੰ ਉੱਥੋਂ ਮੇਰੀ ਟਿਕਟ ਕਨਫਰਮ ਹੈ, ਮੈਂ ਤਿੰਨ ਤਰੀਕ ਨੂੰ ਆਇਆ, ਤੁਸੀਂ ਅੱਗੋਂ ਮੈਨੂੰ ਲੈਣ ਆਏ, ਮੈਨੂੰ ਰਿਸੀਵ ਕਰਿਆ ਜੇ, ਗੱਡੀਆਂ ਲੈ ਕੇ ਆਏ ਜੇ, ਮੈਂ ਵਰਦੀ 'ਚ ਆਉਣਾ ਐਤਕੀ, ਹਾਰ ਲੈ ਕੇ ਆਏ, ਮੈਂ ਜੀ ਪੂਰਾ ਪਾਰਟੀ ਕਰਨੀ ਕਿਉਂਕਿ ਮੈਂ ਮੁੜ ਕੇ ਡਿਊਟੀ 'ਤੇ ਨਹੀਂ ਜਾਣਾ, ਪਰ ਰੱਬ ਨੇ ਚਾਹਿਆ ਹੀ ਨਹੀਂ ਵੀ ਮੁੜ ਕੇ ਜਾਇਆ ਨਹੀਂ ਜਾਣਾ।
ਤੁਹਾਨੂੰ ਬਕਾਇਦਾ ਕਿਹਾ ਵੀ ਮੈਨੂੰ ਰਿਸੀਵ ਕਰਿਓ।
ਹਾਂਜੀ।
ਠੀਕ ਹੈ। ਤੇ ਤੇ ਕਿੰਨਾ ਦੁੱਖ ਹੈ ਕਿ ਤੁਸੀਂ ਉਹਨੂੰ ਇੱਕ ਰਿਸੀਵ ਕਰਨਾ ਸੀ ਅੱਜ, ਕਿਸ ਤਰ੍ਹਾਂ ਦਾ?
ਬਸ ਦੁੱਖ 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 ਕਹਿੰਦੇ ਨਾ ਲੋਕੀ, ਕਹਿੰਦੇ ਭਰਾ ਭਰਾਵਾਂ ਦੀ ਬਾਹਾਂ ਹੁੰਦੇ, ਬਸ ਮਨ ਮੇਰੀਆਂ ਬਾਹਾਂ ਨਹੀਂ ਹੈਗੀਆਂ।
ਪਰਿਵਾਰ ਦੇ ਵਿੱਚ ਮਾਤਾ ਪਿਤਾ ਦੀ ਸੇਵਾ ਕਰਨ ਬਾਰੇ ਕਈ ਵਾਰੀ ਹੁੰਦਾ ਵੀ ਚਲੋ ਤੁਸੀਂ ਬਾਹਰ ਹੋ, ਮੈਂ ਇੱਥੇ ਆ ਜਾਊਂਗਾ, ਮਾਂ ਪਿਓ ਨੂੰ ਸੰਭਾਲੂੰਗਾ ਜਾਂ ਪਰਿਵਾਰ ਨੂੰ, ਬੱਚਿਆਂ ਨੂੰ ਸੰਭਾਲੂੰਗਾ, ਉਹਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਉਹ ਗੱਲਾਂ ਕਰਦੇ ਹੋਣਗੇ।
ਵੇਖੋ ਜੀ, ਉਹ ਗੱਲ ਹੁੰਦੀ ਸੀ, ਗੱਲ ਇਹ ਹੁੰਦੀ ਸੀ ਮੈਂ ਆ ਜਾਣਾ ਘਰੇ। ਗੱਲ ਇਹ ਵੀ ਕੀਤੀ, ਮੈਂ ਕਿਹਾ ਚੱਲ ਤੂੰ ਆ ਜਾ ਘਰੇ, ਮੈਂ ਬਾਹਰ ਆ। ਮੈਂ ਕਿਹਾ ਤੂੰ ਘਰੇ ਆ ਜੀ, ਮਾਤਾ ਪਿਤਾ ਵੀ ਢਿੱਲੇ ਰਹਿੰਦੇ ਨੇ, ਪਿੱਛੇ ਮੰਮੀ ਬਹੁਤ ਢਿੱਲੇ ਰਹੇ, ਡੈਡੀ ਵੀ। ਮੈਂ ਕਿਹਾ ਤੂੰ ਆ ਜਾਏਗਾ, ਨਾਲ ਜਵਾਕ ਬੱਚੇ ਛੋਟੇ ਨੇ, ਤੂੰ ਘਰ ਦਾ ਖਿਆਲ ਰੱਖਿਆ, ਮੈਂ ਬਾਹਰ ਆ, ਮੈਨੂੰ ਬਾਹਰ ਘਰ ਦਾ ਫਿਕਰ ਨਾ ਹੋਊਗਾ। ਬਸ ਉਹ ਸਾਰੀਆਂ ਗੱਲਾਂ ਵਿੱਚੇ ਰਹਿ ਗਈਆਂ, ਜਿਹੜੀਆਂ ਅਸੀਂ ਕੋਈ ਸਲਾਹਾਂ ਵੀ ਕੀਤੀਆਂ ਉਹ ਵੀ ਵਿੱਚੇ ਰਹਿ ਗਈਆਂ।
ਹਾਂ, ਜੀਵਨ ਬਾਰੇ ਇਸ ਤਰ੍ਹਾਂ ਵੀ ਇਹ ਜਿਹੜਾ ਵਾ ਰਾਈਫਲਮੈਨ ਸਤਨਾਮ ਸਿੰਘ ਦੋ ਹਜ਼ਾਰ ਦੇ ਵਿੱਚ ਭਰਤੀ ਹੁੰਦਾ ਵਾ, ਬਹੁਤ ਵਧੀਆ ਸੋਲਜਰ ਅਤੇ ਆਪਣਾ ਸੋਲਜਰ ਦੇ ਨਾਲ ਨਾਲ ਇਹ ਮਤਲਬ ਇੱਕ ਪਲੇਅਰ ਬਹੁਤ ਵਧੀਆ, ਕ੍ਰੋਸ ਕੰਟਰੀ ਦਾ ਪਲੇਅਰ ਇੱਕ ਨੰਬਰ ਦਾ। ਉਸ ਤੋਂ ਬਾਅਦ ਇਸ ਬੰਦੇ ਨੇ ਬਾਕਸਿੰਗ 'ਤੇ ਬਹੁਤ ਹੀ ਵਧੀਆ ਮਤਲਬ ਪ੍ਰਦਰਸ਼ਨ ਜਿਹੜਾ ਕੀਤਾ ਵਾ। ਸਾਡੀ ਯੂਨਿਟ ਦਾ ਵੀ ਨਾਮ ਇੰਨਾ ਰੋਸ਼ਨ ਕੀਤਾ ਬੰਦੇ ਨੇ ਵੀ ਬਹੁਤ ਹੀ ਜ਼ਿਆਦਾ, ਵੀ ਹਰ ਬੰਦਾ ਮਤਲਬ ਯੂਨਿਟ ਦਾ ਹਰ ਬੰਦੇ ਨੂੰ ਇਹਦੇ ਉੱਤੇ ਇੱਕ ਪ੍ਰਾਊਡ ਸੀਗਾ ਅਤੇ ਇਹਦਾ ਮਤਲਬ ਬਹੁਤ ਇੱਜ਼ਤ ਔਰ ਬਹੁਤ ਮਾਣ ਸੀ ਇਸ ਬੰਦੇ ਦਾ। ਅਤੇ ਇਹ ਬੰਦਾ ਅੱਜ ਪੂਰੀ ਸਰਵਿਸ ਕਰਨ ਤੋਂ ਪੂਰੀ ਸਰਵਿਸ ਇਹਨੇ ਕੀਤੀ ਆ ਅਤੇ ਤੀਹ ਜੂਨ ਨੂੰ ਇਹਨੇ ਘਰ ਆਉਣਾ ਸੀਗਾ ਰਿਟਾਇਰ ਹੋ ਕੇ ਅਤੇ ਘਰ ਪਹੁੰਚਣਾ ਸੀਗਾ, ਪਰ ਇਹ ਚਾਰ ਦਿਨ ਪਹਿਲਾਂ ਮਾਲਕ ਨੇ ਇਹਨਾਂ ਦੇ ਨਾਲ ਆਹ ਕੰਮ ਕਰਤਾ ਵਾ। ਬੜੇ ਸੁਪਨੇ ਸੀ ਇਹ ਬੰਦੇ ਦੇ, ਬਹੁਤ ਜ਼ਿਆਦਾ ਡ੍ਰੀਮ ਸੀ ਵੀ ਮੈਂ ਘਰ ਜਾ ਕੇ ਕੀ ਕੁਛ ਕਰਨਾ ਵਾ, ਕਿਵੇਂ ਕਰਨਾ ਵਾ। ਬਾਕੀ ਬਹੁਤ ਵਧੀਆ ਸੀ। ਬਾਕੀ ਇਹਨਾਂ ਦੀ ਫੈਮਿਲੀ ਦੇ ਨਾਲ ਮੇਰੀ ਤਕਰੀਬਨ ਹੀ ਗੱਲ ਮਤਲਬ ਗੱਲਬਾਤ ਹੁੰਦੀ ਰਹਿੰਦੀ ਆ, ਪਹਿਲਾਂ ਵੀ ਹੁੰਦੀ ਰਹੀ ਆ। ਅਸੀਂ ਕਿਉਂਕਿ ਪੱਚੀ ਸਾਲ ਤੋਂ ਅਸੀਂ ਦੋਨੇ ਇਕੱਠੇ ਹਾਂ, ਵੀ ਜਿਉਂ ਅਸੀਂ ਭਰਤੀ ਹੋਏ ਹਾਂ ਅਤੇ ਅੱਜ ਤੱਕ ਆਪਾਂ ਇਕੱਠੇ ਹਾਂ। ਅਤੇ ਇੱਕ ਹਫ਼ਤਾ ਪਹਿਲਾਂ ਮੈਂ ਛੁੱਟੀ ਆਇਆ ਤੇ ਕੋਲ ਮਿਲ ਕੇ ਆਇਆ, ਬਿਲਕੁਲ ਠੀਕ ਠਾਕ, ਕੋਈ ਗੱਲਬਾਤ ਨਹੀਂ, ਵਧੀਆ ਓਕੇ ਆ। ਬਟ ਅਚਾਨਕ ਜਿਹੜਾ ਇਹ ਅਟੈਕ ਆਇਆ ਵਾ, ਅਟੈਕ ਦੇ ਨਾਲ ਬੰਦੇ ਦੀ ਡੈਥ ਹੋ ਗਈ ਆ ਅਤੇ ਪੂਰਾ ਹੀ ਪਰਿਵਾਰ ਜਿਹੜਾ ਵਾ ਬਹੁਤ ਵੱਡੇ ਸਦਮੇ 'ਚ ਆ ਅਤੇ ਸਾਰਾ ਪਿੰਡ ਦਾ ਇਹਦਾ ਜਿਹੜਾ ਵਾ ਉਹ ਮਾਹੌਲ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਸਦਮੇ 'ਚ ਆ। ਅਤੇ ਅਸੀਂ ਇੱਥੇ ਆਏ ਹਾਂ ਅਤੇ ਆ ਰਹੀ ਉਹਨਾਂ ਦੀ ਡੈੱਡ ਬੋਡੀ ਆ ਰਹੀ, ਉਹਦੀ ਵੇਟ ਕਰਦੇ ਪਏ ਹਾਂ। ਜਿਹੜਾ ਘਾਟਾ ਇਸ ਪਿੰਡ ਨੂੰ ਜਾਂ ਇਸ ਇਲਾਕੇ ਨੂੰ ਜਾਂ ਇਸ ਪਰਿਵਾਰ ਨੂੰ ਪਿਆ ਵਾ, ਉਹ ਤੇ ਦੁਬਾਰਾ ਪੂਰਾ ਨਹੀਂ ਹੋ ਸਕਦਾ। ਬਾਕੀ ਜੋ ਵੀ ਆ ਪ੍ਰਮਾਤਮਾ ਵਾਹਿਗੁਰੂ ਇਹਨਾਂ ਦਾ ਜਿਹੜਾ ਪਿੱਛੇ ਪਰਿਵਾਰ ਆ ਉਹਨਾਂ ਨੂੰ ਇੱਕ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਮਤਲਬ ਸਿੱਧੀਆਂ ਪਾਵੇ ਇਹਨਾਂ ਦੇ ਪਰਿਵਾਰ 'ਤੇ ਵਾਹਿਗੁਰੂ, ਮੈਂ ਇਹੀ ਅਰਦਾਸ ਕਰਦਾ ਮਾਲਕ ਅੱਗੇ। ਬਾਕੀ ਬਹੁਤ ਵਧੀਆ।
ਸਰ, ਤੁਸੀਂ ਦੱਸ ਰਹੇ ਸੀ ਉਹ ਰਿਟਾਇਰਮੈਂਟ ਹੋ ਰਹੇ ਸੀ, ਉਸ ਤੋਂ ਬਾਅਦ ਹੁੰਦਾ ਕਿ ਅਸੀਂ ਰਿਟਾਇਰਮੈਂਟ ਹੋਣ ਤੋਂ ਬਾਅਦ ਆਹ ਕੁਝ ਕਰਨਾ ਜਾਂ ਬੱਚਿਆਂ ਦੇ ਵਿੱਚ ਰਹਿਣਾ, ਉਸ ਨੂੰ ਲੈ ਕੇ ਕਿਹੋ ਜਿਹਾ ਉਹਦੇ ਮਨ ਦੇ ਵਿੱਚ ਸੀ?
ਉਹਦੇ ਇੰਨਾ ਕੁ ਜ਼ਿਆਦਾ ਖੁਸ਼ ਸੀ ਵੀ ਦਸ ਦਸ ਮਤਲਬ ਲਾ ਲਓ ਵੀ ਇੱਕ ਹਫ਼ਤਾ ਜਦੋਂ ਪਹਿਲਾਂ ਮੇਰੇ ਨਾਲ ਮਿਲਿਆ ਵਾ, ਪਹਿਲਾਂ ਉਹਨੇ ਮੇਰੇ ਨਾਲ ਇਹ ਗੱਲ ਕੀਤੀ ਆ ਵੀ ਆਪਣੇ ਛੋਟਾ ਭਰਾ ਜਿਹੜਾ ਉਹਦਾ ਛੋਟਾ ਭਰਾ ਦਾ ਨਾਮ ਆ ਬਚਿੱਤਰ ਸਿੰਘ, ਉਹ ਬੰਦਾ ਸਿੰਗਾਪੁਰ ਕੰਟਰੀ ਦੇ ਵਿੱਚ ਆ ਅਤੇ ਇਸ ਟਾਈਮ ਉਹ ਵੀ ਕੱਲ੍ਹ ਰਾਤ ਦਾ ਇੱਥੇ ਘਰ ਪਹੁੰਚ ਗਿਆ ਵਾ ਤੇ ਉਹਦਾ ਨਾਮ ਲੈਂਦਾ ਸੀ ਮੇਰੇ ਅੱਗੇ ਵੀ ਉਸ ਬੰਦੇ ਨੇ ਮੈਨੂੰ ਇੰਨੇ ਪੈਸੇ ਦੇਣੇ ਆ ਤੇ ਮੈਂ ਆਪਣੀ ਮਤਲਬ ਜਾ ਕੇ ਇੱਕ ਤੇ ਮਕਾਨ ਬਣਾਉਣਾ ਵਾ। ਵੀ ਦੋਵਾਂ ਭਰਾਵਾਂ ਦਾ ਬਹੁਤ ਜ਼ਿਆਦਾ ਸਲੂਕ ਸੀਗਾ ਤੇ ਦੋਵਾਂ ਭਰਾਵਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ, ਨਾਲ ਇਹਨਾਂ ਦੀ ਸਿਸਟਰ ਜਾਂ ਪੂਰੇ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ। ਬਹੁਤ ਵਧੀਆ ਸੀਗਾ ਤੇ ਖੁਸ਼ ਇੰਨਾ ਕੁ ਜ਼ਿਆਦਾ ਸੀ ਕਿ ਮੈਂ ਆਪਣਾ ਜਾ ਕੇ ਮਤਲਬ ਕੋਈ ਨਾ ਕੋਈ ਕਾਰੋਬਾਰ ਵਧੀਆ ਤੋਰ ਲੈਣਾ ਵਾ ਤੇ ਬਹੁਤ ਹੀ ਵਧੀਆ ਇੱਕ ਦਿਲ 'ਚ ਚਾਅ ਸੀ ਵੀ ਮੈਂ ਪੈਨਸ਼ਨ ਚੱਲਿਆ ਪੂਰੀ ਸਰਵਿਸ ਕਰਕੇ।
ਵੀ ਪਰਿਵਾਰ ਵਿੱਚ ਵਾਪਸ ਆ ਰਿਹਾ, ਵੀ ਪਰਿਵਾਰ ਦੇ ਵਿੱਚ ਰਹਾਂਗਾ।
ਹਾਂ ਹਾਂ ਮੈਂ ਆਪਣੇ ਪਰਿਵਾਰ ਦੇ ਵਿੱਚ ਹੁਣ ਵਾਪਸ ਆ ਰਿਹਾ, ਪਰਿਵਾਰ 'ਚ ਰਹਾਂਗਾ, ਪਰਿਵਾਰ 'ਚ ਰਹਿ ਕੇ ਆਪਣਾ ਕੋਈ ਕਾਰੋਬਾਰ ਕਰਾਂਗਾ ਤੇ ਵਧੀਆ ਰਹਾਂਗਾ। ਤੇ ਮੈਨੂੰ ਵੀ ਬੁਲਾਇਆ ਵੀ ਤੂੰ ਘਰ ਆਵੀਂ ਵੀ ਆਪਾਂ ਚਲੋ ਬੈਠਾਂਗੇ, ਗੱਲ ਗੱਲਾਂ ਬਾਤਾਂ ਕਰਾਂਗੇ ਜਾਂ ਕੋਈ ਵਿਚਾਰ ਵਟਾਂਦਰਾ ਕਰਾਂਗੇ। ਪਰ ਮੈਨੂੰ ਪਤਾ ਨਹੀਂ ਸੀ ਵੀ ਮੈਂ ਇਸ ਦੇ ਆਉਣ ਤੋਂ ਪਹਿਲਾਂ ਹੀ ਇੱਥੇ ਇਹਨਾਂ ਦੇ ਘਰ ਆ ਜਾਣਾ ਵਾ ਤੇ ਆਹ ਚੀਜ਼ਾਂ ਹੋਈਆਂ ਨੇ।